ਪੰਜਾਬ ਸਟੇਟ ਕਰਮਚਾਰੀ ਦਲ ਹਰ ਸਾਲ ਜਿਹੜਾ ਇੱਕ ਮਈ ਦਾ ਦਿਹਾੜਾ ਮਨਾਉਂਦਾ। ਇਸ ਸਾਲ ਵੀ ਜੋ ਇੱਕ ਮਈ ਦਾ ਦਿਹਾੜਾ ਆਇਆ ਹੈ, ਉਹ ਅਸੀਂ ਪਟਿਆਲੇ ਹਰਪਾਲ ਟਿਵਾਣਾ ਕਲਾ ਕੇਂਦਰ 'ਚ ਮਨਾ ਰਹੇ ਹਾਂ। ਇਹ ਇਸ ਗੱਲ ਕਰਕੇ ਅਸੀਂ ਜਿਹੜਾ ਹਰ ਸਾਲ ਮਨਾਉਂਦੇ ਹਾਂ ਕਿ ਜਿਹੜਾ ਮਜ਼ਦੂਰ ਨੇ, ਇਸ ਦਿਨ ਮਜ਼ਦੂਰਾਂ ਨੇ ਆਪਣੀ ਸ਼ਹਾਦਤ ਦੇ ਕੇ, ਆਪਣੀਆਂ ਸ਼ਹੀਦੀਆਂ ਕਰਵਾ ਕੇ ਜਿਹੜਾ ਹੈਗਾ ਆਪਣੀ ਆਜ਼ਾਦੀ ਲੈਣ ਵਾਸਤੇ ਬਹੁਤ ਵੱਡਾ ਮੁੱਲ ਤਾਰਿਆ ਸੀ। ਪਹਿਲੀ ਵਾਰ ਜਿਹੜਾ ਹੈ ਸ਼ਿਕਾਗੋ ਦੇ ਸ਼ਹਿਰ ਵਿੱਚ ਜਿਹੜੀ ਵਰਤਾਰਾ ਵਾਪਰਿਆ, ਉਸ ਦਿਨ ਜਿਹੜਾ ਉੱਥੋਂ ਦੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਚਿੱਟਾ ਝੰਡਾ ਲੈ ਕੇ, ਉਸ ਵੇਲੇ ਝੰਡੇ ਦਾ ਕੋਈ ਰੰਗ ਨਹੀਂ ਸੀ ਹੁੰਦਾ, ਉਹ ਚਿੱਟੇ ਝੰਡੇ ਲੈ ਕੇ ਇਕੱਤਰਤ ਹੋ ਗਏ। ਇਕੱਤਰਤ ਹੋ ਕੇ ਉਹਨੇ ਆਪਣੀ ਗੱਲ ਕਹੀ ਕਿ ਸਾਨੂੰ ਅੱਠ ਘੰਟੇ ਜਿਹੜਾ ਹੈਗਾ ਡਿਊਟੀ ਦਿੱਤੀ ਜਾਵੇ, ਅੱਠ ਘੰਟੇ ਤੋਂ ਬਾਅਦ ਨਾ ਡਿਊਟੀ ਦਿੱਤੀ ਜਾਵੇ। ਹੁਣ ਅਸੀਂ ਸੋਲਾਂ ਘੰਟੇ, ਸਤਾਰਾਂ ਘੰਟੇ, ਅਠਾਰਾਂ ਘੰਟੇ ਸਾਡੇ ਤੋਂ ਜਬਰੀ ਡਿਊਟੀ ਲਈ ਜਾਂਦੀ ਹੈ, ਸਾਤੋਂ ਉਹ ਡਿਊਟੀ ਨਾ ਲਈ ਜਾਵੇ। ਉਸ ਵੇਲੇ ਦੀ ਜਾਬਰ ਸਰਕਾਰ ਨੇ ਇੱਕ ਅਜਿਹਾ ਫੈਸਲਾ ਕਰ ਲਿਆ ਕਿ ਇਹਨਾਂ ਲੋਕਾਂ ਨੂੰ ਦਬਾਉਣ ਵਾਸਤੇ ਇਹਨਾਂ ਉੱਤੇ ਗੋਲੀਆਂ ਚਲਾਈਆਂ ਜਾਣ। ਸੋ ਗੋਲੀਆਂ ਦਾ ਹੁਕਮ ਹੋਇਆ, ਗੋਲੀਆਂ ਚਲਾਈਆਂ ਗਈਆਂ। ਕਹਿੰਦੇ ਹਨ ਇੰਨਾ ਖੂਨ ਉਸ ਵੇਲੇ ਚੱਲਿਆ ਕਿ ਖੂਨ ਜਿਹੜਾ ਹੈਗਾ ਪਾਣੀ ਵਾਂਗ ਚੱਲਦਾ ਰਿਹਾ। ਜਿਹੜੇ ਲੋਕ ਬਚ ਗਏ, ਉਹਨਾਂ ਲੋਕਾਂ ਨੇ ਆਪਣੇ ਕੱਪੜੇ ਕੱਢ ਕੇ, ਉਤਾਰ ਕੇ ਔਰ ਜਿਹੜੇ ਝੰਡੇ ਪਏ ਸੀ ਉਹਨਾਂ ਝੰਡਿਆਂ 'ਤੇ ਕੱਪੜਿਆਂ ਨੂੰ ਖੂਨ ਵਿੱਚ ਰੰਗਿਆ ਅਤੇ ਰੰਗਣ ਤੋਂ ਬਾਅਦ ਉਹ ਲਾਲ ਜਿਹੜਾ ਹੈਗਾ ਕੱਪੜੇ ਹੋ ਗਏ। ਲਾਲ ਤੋਂ ਬਾਅਦ ਉਹਨਾਂ ਕਿਹਾ ਮਜ਼ਦੂਰ ਇਤਿਹਾਦ ਜਿੰਦਾਬਾਦ। ਉਹਨਾਂ ਨੇ ਇਸ ਗੱਲ ਦਾ ਨਾਅਰਾ ਲਾਇਆ ਔਰ ਨਾਅਰਾ ਲਾਉਣ ਤੋਂ ਉਪਰੰਤ ਜਿਹੜਾ ਹੈਗਾ ਉਹ ਇਸ ਗੱਲ ਵਿੱਚ ਕਾਮਯਾਬ ਹੋਏ ਕਿ ਉਸ ਲਹਿਰ ਨੂੰ ਲੈ ਕੇ ਸਾਰੇ ਸੰਸਾਰ ਵਿੱਚ ਇਹ ਲਹਿਰ ਫੈਲ ਗਈ। ਉਹ ਉਸ ਲਹਿਰ ਜਿਹੜੀ ਹੈ ਸਾਡੇ ਹਿੰਦੁਸਤਾਨ ਵਿੱਚ ਵੀ ਆਈ ਔਰ ਸਾਡਾ ਹਿੰਦੁਸਤਾਨ ਉਸ ਵੇਲੇ ਗੁਲਾਮ ਸੀ। ਗੁਲਾਮੀ ਤੋਂ ਬਾਅਦ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ, ਤਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਹੈਗਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ। ਸੰਵਿਧਾਨ ਦੇ ਵਿੱਚ ਜਿਹੜਾ ਹੈਗਾ ਸਾਨੂੰ ਟ੍ਰੇਡ ਯੂਨੀਅਨ ਰਾਈਟਸ ਸੰਵਿਧਾਨ ਵਿੱਚ ਮਿਲੇ। ਅਸੀਂ ਜਥੇਬੰਦੀਆਂ ਬਣਾ ਸਕਦੇ ਹਾਂ ਔਰ ਜਥੇਬੰਦੀਆਂ ਬਣਾਉਣ ਤੋਂ ਬਾਅਦ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ। ਪਰੰਤੂ ਦੁਖਾਂਤ ਇਹ ਹੈ ਕਿ ਸਮੇਂ ਦੀਆਂ ਸਰਕਾਰਾਂ, ਉਹ ਵੀ ਜਿਹੜੇ ਕਾਰਪੋਰੇਟ ਦੇ ਘਰਾਣੇ ਨੇ, ਉਹ ਵੀ ਮਜ਼ਦੂਰ ਵਰਗ ਨਾਲ ਅਤੇ ਮੁਲਾਜ਼ਮ ਵਰਗ ਦੇ ਹਿੱਤਾਂ ਨਾਲ ਖੇਡਦੇ ਰਹੇ। ਉਹਨਾਂ ਨੇ ਹਮੇਸ਼ਾ ਹੀ ਇਹਨਾਂ ਲੋਕਾਂ, ਇਸ ਵਰਗ ਨੂੰ ਦਬਾਉਣ ਦਾ ਯਤਨ ਕੀਤਾ ਕਰਦੇ ਰਹੇ। ਤੁਸੀਂ ਦੇਖਦੇ ਹੋ ਕਿ ਜਿਹੜੀ ਇੰਡਸਟਰੀ ਪੰਜਾਬ ਵਿੱਚ ਪਹਿਲਾਂ ਕੰਮ ਕਰਦੀ ਸੀ, ਉਹ ਇੰਡਸਟਰੀ ਤਕਰੀਬਨ ਵੀਹ, ਬਾਈ, ਪੱਚੀ ਹਜ਼ਾਰ ਦੀ ਇੰਡਸਟਰੀ ਇੱਥੋਂ ਤਬਦੀਲ ਹੋ ਕੇ ਚਲੀ ਗਈ ਔਰ ਜਿਹੜਾ ਹੈਗਾ ਸਾਡਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਪੰਜਾਬ ਜਿਹੜਾ ਹੈਗਾ ਖੇਤੀ ਪ੍ਰਧਾਨ ਸੂਬਾ ਹੈ, ਕਿਉਂਕਿ ਇੱਥੇ ਸਾਡੇ ਖੇਤੀ ਦਾ ਕਾਰਜ ਆ ਸਾਰਾ। ਜਿਹੜੀ ਸਾਡੀ ਇੰਡਸਟਰੀ ਤੋਂ ਬਾਹਰਲੇ ਸੂਬਿਆਂ ਵਿੱਚ ਚਲੀ ਗਈ ਔਰ ਬਾ ਬਾਹਰਲੇ ਸੂਬਿਆਂ ਵਿੱਚ ਜਾਣ ਕਾਰਨ ਜਿਹੜਾ ਹੈਗਾ ਸਾਡੇ ਕੋਲ ਨੌਕਰੀ ਦੇ ਸਾਧਨ ਇੰਨੇ ਹੈ ਨਹੀਂ, ਕਿਉਂਕਿ ਇਸ ਵੇਲੇ ਪੰਜਾਬ ਸਰਕਾਰ ਕੋਲੇ ਤਕਰੀਬਨ ਪੌਣੇ ਚਾਰ ਲੱਖ ਕਰਮਚਾਰੀ ਹੈ ਔਰ ਤੁਸੀਂ ਦੇਖ ਲਓ ਵੀ ਤਿੰਨ ਕਰੋੜ ਤੋਂ ਉੱਤੇ ਦੀ ਆਬਾਦੀ ਦੇ ਬੰਦਿਆਂ ਵਿੱਚੋਂ ਪੌਣੇ ਚਾਰ ਲੱਖ ਬੰਦੇ ਮੁਲਾਜ਼ਮਤ ਕਰਦੇ ਨੇ। ਉਹ ਵੀ ਜਿਹੜੇ ਪੁਰਾਣੇ ਮੁਲਾਜ਼ਮਤ ਕਰਦੇ, ਜਿਹੜੇ ਨੌਜਵਾਨ ਬਜ਼ੁਰਗ, ਨੌਜਵਾਨ ਬੱਚੇ ਨੇ, ਉਹਨਾਂ ਨੂੰ ਕਿੱਥੇ ਨੌਕਰੀ ਮਿਲਦੀ ਹੈ? ਸੋ ਉਹ ਵਿਚਾਰੇ ਕਿਸੇ ਨਾ ਕਿਸੇ ਫੈਕਟਰੀ ਵਿੱਚ ਚਲੇ ਜਾਂਦੇ ਸੀ। ਫੈਕਟਰੀ ਉਹ ਬੰਦ ਹੋ ਗਈਆਂ ਔਰ ਫੈਕਟਰੀਆਂ ਇਸ ਗੱਲ ਕਾਰਨ ਬੰਦ ਹੋਈਆਂ ਕਿ ਫੈਕਟਰੀਆਂ ਉੱਤੇ ਫੈਕਟਰੀ ਜਿਹੜਾ ਇੰਸਪੈਕਟਰੀ ਰਾਜ ਹੋ ਗਿਆ। ਇਸ ਲਈ ਸਾਡੇ ਸੂਬੇ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਔਰ ਸਾਡਾ ਜਿਹੜਾ ਹੈਗਾ ਜਿੱਥੇ ਇਹ ਤਬਦੀਲ ਫੈਕਟਰੀਆਂ ਤਬਦੀਲ ਹੋਣ ਨਾਲ ਨੁਕਸਾਨ ਹੋਇਆ, ਉੱਥੇ ਸਾਡਾ ਇਹ ਵੀ ਨੁਕਸਾਨ ਹੋਇਆ ਕਿ ਘੱਟੋ ਘੱਟ ਉਜਰਤ ਜਿਹੜੀ ਹੈ ਉਹ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹ ਫਿਕਸ ਕਰਦੇ ਨੇ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਲੇਬਰ ਡਿਪਾਰਟਮੈਂਟ ਕਰਦਾ। ਇਹ ਜਦੋਂ ਇਹ ਘੱਟੋ ਘੱਟ ਉਜਰਤ ਫਿਕਸ ਵੀ ਕਰਦੇ ਨੇ, ਇਹ ਮਹਿੰਗਾਈ ਦੇ ਅੰਕੜਿਆਂ ਅਨੁਸਾਰ ਨਹੀਂ ਕਰਦੇ, ਜਿਸ ਕਾਰਨ ਥੋੜ੍ਹੀ ਦਿਹਾੜੀ ਦਿੰਦੇ ਨੇ। ਥੋੜ੍ਹੀ ਦਿਹਾੜੀ ਵਿੱਚ ਮਜ਼ਦੂਰ ਦਾ ਗੁਜ਼ਾਰਾ ਹੋਣਾ ਬਹੁਤ ਮੁਸ਼ਕਲ ਹੈ। ਦੂਸਰੇ ਪਾਸੇ ਜਿਹੜਾ ਮੁਲਾਜ਼ਮਤ ਵਰਗ ਹੈ, ਉਸ ਮੁਲਾਜ਼ਮਤ ਵਰਗ ਲਈ ਜਿਹੜਾ ਹੈਗਾ ਜੀ ਪੇ ਕਮਿਸ਼ਨ ਬੈਠਦਾ ਔਰ ਪੇ ਕਮਿਸ਼ਨ ਬੈਠਣ ਤੋਂ ਬਾਅਦ ਉਹ ਜਿਹੜਾ ਪੇ ਕਮਿਸ਼ਨ ਆਪਣੀ ਰਿਪੋਰਟ ਕਰਦਾ। ਇਸ ਵਾਰ ਜਿਹੜਾ ਪੇ ਕਮਿਸ਼ਨ ਬੈਠਿਆ, ਉਸ ਦੀ ਰਿਪੋਰਟ 'ਚੋਂ ਆਈ, ਪੰਜਾਬ ਦੀ ਸਰਕਾਰ ਨੇ ਜਿਹੜਾ ਜਦੋਂ ਮੁੱਖ ਮੰਤਰੀ ਚੰਨੀ ਸਾਹਿਬ ਬਣੇ, ਉਹਨਾਂ ਨੇ ਇੱਕ ਹਿੱਸਾ ਪੇ ਕਮਿਸ਼ਨ ਦੀ ਰਿਪੋਰਟ ਦਾ ਐਪਲੀਕੇਬਲ ਕਰ ਦਿੱਤਾ, ਪਰੰਤੂ ਦੂਸਰਾ ਹਿੱਸਾ ਜਿਹੜਾ ਉਹ ਐਪਲੀਕੇਬਲ ਨਹੀਂ ਕੀਤਾ, ਅੱਜ ਤੱਕ ਵੀ ਨਹੀਂ ਕੀਤਾ। ਭਗਵੰਤ ਮਾਨ ਦੀ ਸਰਕਾਰ ਨੂੰ ਸੋਲਾਂ ਤਿੰਨ ਸੋਲਾਂ ਤਰੀਕ ਨੂੰ, ਸੋਲਾਂ ਮਾਰਚ ਨੂੰ ਜਿਹੜਾ ਹੈਗਾ ਦੋ ਸਾਲ ਪੂਰੇ ਹੋਣ ਤੋਂ ਬਾਅਦ ਅੱਗੇ ਚੱਲ ਪਿਆ ਸਮਾਂ। ਇਹ ਕਹਿੰਦੇ ਸਨ ਕਿ ਭਗਵੰਤ ਮਾਨ ਜੀ ਕਿ ਅਸੀਂ ਜਿਹੜਾ ਹੈ ਤੁਹਾਨੂੰ ਪੇ ਕਮਿਸ਼ਨ ਦੀ ਰਹਿੰਦੀ ਰਿਪੋਰਟ ਵੀ ਲਾਗੂ ਕਰ ਦਿਆਂਗੇ, ਜਿਹੜੇ ਲੋਕ ਵਰਕ ਚਾਰਜ, ਦਿਹਾੜੀਦਾਰ, ਆਊਟਸੋਰਸਿੰਗ ਵਾਲੇ ਨੇ, ਉਹਨਾਂ ਦੀ ਸੇਵਾਵਾਂ ਨੂੰ ਰੈਗੂਲਰ ਵੀ ਕਰ ਦਿਆਂਗੇ, ਅਸੀਂ ਕਿਸੇ ਨੂੰ ਕੱਚਾ ਨਹੀਂ ਰਹਿਣ ਦੇਵਾਂਗੇ। ਉਹ ਨਾਲ ਦੀ ਨਾਲ ਇਹ ਗੱਲ ਕਹਿੰਦੇ ਸੀ ਕਿ ਅਸੀਂ ਕਿਸੇ ਨੂੰ ਕੋਈ ਮੁਜ਼ਾਹਰਾ ਨਹੀਂ ਕਰਨ ਦੇਵਾਂਗੇ, ਕਿਸੇ ਨੂੰ ਟੰਕੀਆਂ ਉੱਤੇ ਚੜ੍ਹਨ ਨਹੀਂ ਦੇਵਾਂਗੇ, ਸਗੋਂ ਅਸੀਂ ਜਿਹੜਾ ਹੈਗਾ ਲੋਕਾਂ ਦੀਆਂ ਮੰਗਾਂ ਜਿਹੜੀਆਂ ਜੋ ਅਸੀਂ ਅੱਜ ਕਹਿ ਰਹੇ ਹਾਂ ਉਹ ਪੂਰਤੀ ਕਰਾਂਗੇ। ਅੱਜ ਤੁਸੀਂ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਾਂਗਾ ਕਿ ਸਾਡੇ ਤਾਂ ਪੰਜਾਬ ਪੰਜਾਬ ਦੇ ਮੁਲਾਜ਼ਮਾਂ ਦੀ ਪੇ ਕਮਿਸ਼ਨ ਵੀ ਜਿਹੜੀ ਰਿਪੋਰਟ ਆ ਉਹ ਵੀ ਨਹੀਂ ਪੂਰੀ ਐਪਲੀਕੇਬਲ ਹੋਈ, ਸਾਡਾ ਕੋਈ ਆਊਟਸੋਰਸਿੰਗ ਵਾਲਾ ਬੰਦਾ ਰੈਗੂਲਰ ਵੀ ਨਹੀਂ ਹੋਇਆ। ਤੁਸੀਂ ਦੇਖਦੇ ਹੋ ਕਿ ਜਿਹੜੇ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਕਰਮਚਾਰੀ ਨੇ, ਉਹਨਾਂ ਕਰਮਚਾਰੀਆਂ ਨੂੰ ਪੈਨਸ਼ਨ ਜਿਹੜੀ ਹੈ ਦੋ ਪੰਤਾਲੀ ਨਾਲ ਮਿਲਦੀ ਹੈ, ਜਿਹੜੇ ਹੁਣ ਕਰਮਚਾਰੀ ਨੇ ਜਿਹੜੇ ਹੁਣ ਰਿਟਾਇਰ ਉਹਨਾਂ ਨੂੰ ਦੋ ਉਣਾਹਠ ਨਾਲ ਮਿਲਦੀ ਹੈ। ਇਹ ਇੱਕ ਵਿਤਕਰਾ ਹੈ। ਦੇਖੋ, ਦੋ ਤਰ੍ਹਾਂ ਦੇ ਦੋ ਥਾਵਾਂ 'ਤੇ ਮੁਲਾਜ਼ਮ ਥੋੜ੍ਹੇ ਨੇ, ਇੱਕੋ ਪੰਜਾਬ ਸਰਕਾਰ ਦੇ ਮੁਲਾਜ਼ਮ ਇੱਕ ਦੋ ਪੁਆਇੰਟ ਪੰਤਾਲੀ ਨਾਲ ਲਵੇ, ਇੱਕ ਦੋ ਪੁਆਇੰਟ ਉਣਾਹਠ ਨਾਲ ਲਵੇ, ਇਹ ਬਹੁਤ ਵੱਡਾ ਦੁਖਾਂਤ ਹੈ। ਸੋ ਇਸ ਲਈ ਪੰਜਾਬ ਦੀ ਸਰਕਾਰ ਨੂੰ ਇਹ ਚਾਹੀਦਾ ਕਿ ਇਹ ਜੋ ਵਿਤਕਰਾ ਹੈ ਤੁਰੰਤ ਦੂਰ ਕੀਤਾ ਜਾਏ। ਔਰ ਉਸ ਤੋਂ ਅਗਲਾ ਜਿਹੜਾ ਹੈਗਾ, ਜਿਹੜੇ ਆਊਟਸੋਰਸਿੰਗ ਵਾਲੇ ਬੰਦੇ ਨੇ, ਇਹਨਾਂ ਦੀਆਂ ਸੇਵਾਵਾਂ ਨੂੰ ਜੇ ਅਸੀਂ ਰੈਗੂਲਰ ਨਹੀਂ ਕਰਦੇ, ਇਹ ਵਿਚਾਰੇ ਰਿਟਾਇਰ ਹੋਣ ਤੋਂ ਬਾਅਦ ਕੀ ਕਰਨਗੇ? ਇਹਨਾਂ ਨੂੰ ਕੋਈ ਪੈਨਸ਼ਨ ਨਹੀਂ ਮਿਲਣੀ, ਇਹ ਕੋਈ ਮਰ ਜਾਏਗਾ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਗ੍ਰੈਚੁਇਟੀ ਨਹੀਂ ਮਿਲਣੀ, ਇਹਨਾਂ ਨੂੰ ਕੋਈ ਐਕਸਗ੍ਰੇਸ਼ੀਆ ਗ੍ਰਾਂਟ ਨਹੀਂ ਮਿਲਣਾ। ਔਰ ਉਸ ਤੋਂ ਬਾਅਦ ਅਗਲੀ ਗੱਲ ਹੈ, ਘੱਟੋ ਘੱਟ ਉਜਰਤ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਚਾਹੀਦਾ ਕਿ ਵਾਧਾ ਕਰਨ। ਇਹ ਵਾਧਾ ਨਹੀਂ ਕਰਦੇ, ਉਸ ਨਾਲ ਜਿਹੜਾ ਹੈਗਾ ਮਜ਼ਦੂਰ ਆਪਣੇ ਢਿੱਡ ਭਰ ਕੇ ਰੋਟੀ ਨਹੀਂ ਖਾ ਸਕਦਾ, ਆਪਣੇ ਬੱਚਿਆਂ ਦੇ ਵਿਆਹ ਨਹੀਂ ਕਰ ਸਕਦਾ, ਆਪਣਾ ਜਿਹੜਾ ਹੈਗਾ ਪਾਲਣ ਪੋਸ਼ਣ ਨਹੀਂ ਕਰ ਸਕਦਾ, ਆਪਣਾ ਕੋਈ ਮਕਾਨ ਨਹੀਂ ਬਣਾ ਸਕਦਾ। ਇਸ ਲਈ ਜਿਹੜਾ ਹੈਗਾ ਸਰਕਾਰ ਨੂੰ ਚਾਹੀਦਾ ਕਿ ਘੱਟੋ ਘੱਟ ਉਜਰਤ ਵਿੱਚ ਜਿਹੜਾ ਵਾਧਾ ਕੀਤਾ ਜਾਵੇ। ਔਰ ਅਗਲਾ ਜਿਹੜਾ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਬਹੁਤ ਸਾਰਾ ਜਿਹੜਾ ਰੁਜ਼ਗਾਰ ਦੇਵਾਂਗੇ, ਬਹੁਤ ਸਾਰਾ ਰੁਜ਼ਗਾਰ ਦੇ ਦਿੱਤਾ। ਮੈਂ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹਾਂਗਾ ਕਿ ਜਿਹੜੇ ਪੰਜਾਬ ਦੇ ਵੱਖ-ਵੱਖ ਵਿਭਾਗ ਹਨ, ਉਹਨਾਂ ਵਿਭਾਗਾਂ ਵਿੱਚ ਪੁਨਰਗਠਨ ਦਾ ਬਹਾਨਾ ਕਰਕੇ ਕਿਸੇ ਵਿਭਾਗ ਵਿੱਚ, ਜਿਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਦੇ ਵਿੱਚ ਅਠਾਰਾਂ ਹਜ਼ਾਰ ਪੋਸਟ ਲੈਸ ਕਰ ਦਿੱਤੀ। ਇਸੇ ਤਰ੍ਹਾਂ ਮਹਿਕਮਾ P W D B and R ਹੈ, ਉਹਦੇ ਵਿੱਚ ਸੋਲਾਂ ਹਜ਼ਾਰ ਕੁਛ ਪੋਸਟ ਖਤਮ ਕਰ ਦਿੱਤੀ। ਇਸੇ ਤਰ੍ਹਾਂ ਮਹਿਕਮਾ ਜਲ ਸਪਲਾਈ ਸੈਨੀਟੇਸ਼ਨ ਹੈ, ਉਹਦੇ ਵਿੱਚ ਜਿਹੜੀਆਂ ਪੋਸਟਾਂ ਖਤਮ ਕਰ ਦਿੱਤੀਆਂ। ਇਹ ਸਾਰਾ ਪੁਨਰਗਠਨ ਦਾ ਬਹਾਨਾ ਬਣਾ ਕੇ ਡਿਪਾਰਟਮੈਂਟ ਵਾਈਜ਼ ਪੋਸਟਾਂ ਖਤਮ ਕਰਨ ਨਾਲ ਇਹ ਹੋਇਆ ਕਿ ਸਾਨੂੰ ਜਿਹੜਾ ਅੱਗੇ ਤੋਂ ਨਵੀਂ ਭਰਤੀ ਨਹੀਂ ਹੋਏਗੀ ਪੰਜਾਬ ਦੇ ਸਰਕਾਰੀ ਅਦਾਰਿਆਂ ਵਿੱਚ। ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਇਹ ਪੋਸਟਾਂ ਖਤਮ ਕਰ ਰਹੀ ਹੈ ਸਰਕਾਰ, ਪਹਿਲਾਂ ਜਦੋਂ ਫਾਈਨਾਂਸ ਡਿਪਾਰਟਮੈਂਟ ਨੇ ਇਹਨਾਂ ਦੀ ਜਿਹੜੀ ਇਹ ਸੈਂਕਸ਼ਨ ਦਿੱਤੀ ਹੋਈ ਹੈ, ਕਿਉਂ ਇਹ ਪੋਸਟਾਂ ਖਤਮ ਕਰ ਰਹੇ ਨੇ? ਇਸ ਲਈ ਸਰਕਾਰ ਨੂੰ ਚਾਹੀਦਾ ਕਿ ਪੋਸਟਾਂ ਸਰਵਾਈਵ ਕਰਾ ਕੇ ਇਹਨਾਂ ਦੇ ਅਗੇਂਸਟ ਸਾਰੀ ਭਰਤੀ ਹੈ ਜਿਹੜੀ ਕੀਤੀ ਜਾਵੇ। ਔਰ ਉਹ ਤੋਂ ਅੱਗੇ ਵੀ ਬਹੁਤ ਸਾਰੇ ਹੋਰ ਮਸਲੇ ਨੇ। ਉਹ ਮਸਲੇ ਕੀ ਨੇ ਕਿ ਜੇ ਅਸੀਂ ਗੱਲ ਦੇਖਦੇ ਹਾਂ ਕਿ ਨੌਜਵਾਨ ਜਿਹੜਾ ਹੈਗਾ ਨਸ਼ਿਆਂ ਵੱਲ ਜਾ ਰਿਹਾ, ਐਸਾ ਨਸ਼ਿਆਂ ਵੱਲ ਜਾ ਰਿਹਾ ਕਿ ਨਸ਼ੇ ਅੱਜ ਬਹੁਤ ਵੱਡਾ ਨਸ਼ਾ ਪੰਜਾਬ ਵਿੱਚ ਵਿਕ ਰਿਹਾ, ਬਹੁਤ ਸਾਰਾ ਨਸ਼ਾ ਦੀ ਸਮਗਲਿੰਗ ਹੋ ਰਹੀ ਹੈ। ਸਰਕਾਰ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਨਸ਼ਾ ਕੰਟਰੋਲ ਕਰਨ ਵਿੱਚ ਅਸਫਲ ਰਹੀ ਹੈ ਔਰ ਇਸ ਗੱਲ ਦਾ ਸਬੂਤ ਹੈ ਕਿ ਕਿੱਥੇ ਕਿੰਨੇ ਕਿੰਨੇ ਨਸ਼ੇ ਇੱਥੇ ਲੋਕ ਵੇਚਦੇ ਨੇ, ਕਿੰਨੇ ਕਿੰਨੇ ਨਸ਼ੇ ਨੌਜਵਾਨ ਕਰਦੇ ਨੇ। ਨੌਜਵਾਨ ਜਿਹੜੇ ਨੇ ਨਸ਼ਿਆਂ ਨਾਲ ਕਰਨ ਕਰਕੇ ਉਹ ਵਿਚਾਰੇ ਬੇਕਾਰ ਹੋ ਰਹੇ ਨੇ, ਉਹ ਜਿਹੜੇ ਨੇ ਕੁਰਸੀਆਂ ਵੱਲ ਵੱਧ ਰਹੇ ਨੇ। ਸਰਕਾਰ ਨੂੰ ਚਾਹੀਦਾ ਕਿ ਨਸ਼ਿਆਂ 'ਤੇ ਕੰਟਰੋਲ ਕਰੇ। ਦੂਸਰਾ, ਸਰਕਾਰ ਕਹਿੰਦੀ ਸੀ ਕਿ ਅਸੀਂ ਜਿਹੜਾ ਹੈਗਾ ਸਿਹਤ ਸੇਵਾਵਾਂ ਵਿੱਚ ਜਿਹੜੀਆਂ ਦਵਾਈਆਂ ਦਾ ਸਿਸਟਮ ਅਸੀਂ ਅਲਾਓ ਕਰਾਵਾਂਗੇ। ਮੈਨੂੰ ਇੱਥੇ ਦੇਖੋ ਤੁਸੀਂ, ਜਿਹੜਾ ਸਰਕਾਰ ਨੇ ਇਹ ਕੀਤਾ ਹੈਗਾ ਵੀ ਨਸ਼ਿਆਂ 'ਤੇ ਕੰਟਰੋਲ ਕਰਨ ਵਾਲੀ ਗੱਲ ਤਾਂ ਕੋਈ ਮੈਨੂੰ ਤਾਂ ਦਿਖੀ ਨਹੀਂ ਅੱਜ ਤੱਕ, ਨਸ਼ਿਆਂ 'ਤੇ ਕੰਟਰੋਲ ਨਾ ਆਪਣੇ ਜਿਹੜਾ ਹੈਗਾ ਕਰਨ ਵਾਲੀ ਗੱਲ। ਸਿਹਤ ਸੇਵਾਵਾਂ ਵਾਲੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ, ਸਿਹਤ ਸੇਵਾਵਾਂ ਦਾ ਮਸਲਾ ਇਹ ਹੈ ਕਿ ਪੰਜਾਬ ਦੀ ਸਰਕਾਰ ਨੇ ਆਮ ਕਲੀਨਿਕ ਜਿਹੜੇ ਨੇ ਪੰਜਾਬ 'ਚ ਖੋਲ੍ਹਣ ਦਾ ਯਤਨ ਕੀਤਾ ਹੈ। ਉਹਨਾਂ ਆਮ ਕਲੀਨਿਕਾਂ ਵਿੱਚ ਜਿਹੜਾ ਹੈਗਾ ਕੋਈ ਇੰਨੀ ਬਾਹਲੀ ਦਵਾ ਦਵਾਈ ਨਹੀਂ ਮਿਲਦੀ, ਉਹ ਤਾਂ ਇੱਕ ਛੋਟਾ ਮੋਟਾ ਪ੍ਰਬੰਧ ਹੈ। ਸੋ ਜੇ ਹੁਣ ਤੁਸੀਂ ਜਿਸ ਦੂਸਰੇ ਹਸਪਤਾਲਾਂ ਵਿੱਚ ਜਾਂਦੇ ਹੋ, ਸਰਕਾਰੀ ਹਸਪਤਾਲ, ਉੱਥੇ ਵੀ ਦਵਾਈ ਨਹੀਂ ਮਿਲਦੀ। ਪ੍ਰਾਈਵੇਟ ਹਸਪਤਾਲਾਂ ਵਿੱਚ ਲੁੱਟ ਹੋ ਰਹੀ ਹੈ ਲੋਕਾਂ ਦੀ, ਐਡੀ ਵੱਡੀ ਲੁੱਟ ਹੋ ਰਹੀ ਹੈ ਕਿ ਲੋਕ ਜਿਹੜੇ ਦੁਖਾਂਤ ਨਾਲ ਜਿਹੜਾ ਹੈਗਾ ਉਹਨਾਂ ਨਾਲ ਵਾਪਰ ਰਿਹਾ। ਸਰਕਾਰ ਨੂੰ ਚਾਹੀਦਾ ਕਿ ਪ੍ਰਾਈਵੇਟ ਹਸਪਤਾਲਾਂ 'ਤੇ ਕੰਟਰੋਲ ਕਰੇ, ਉਹਨਾਂ 'ਤੇ ਰੇਟ ਲਿਸਟਾਂ ਲਾਈਆਂ ਜਾਣ ਕਿ ਕਿਹੜੇ ਆਪਰੇਸ਼ਨ ਦੇ ਕਿੰਨੇ ਪੈਸੇ ਲੈਣਗੇ। ਉਹ ਤਾਂ ਅੱਜ ਤਾਂ ਮੂੰਹ ਮੰਗੇ ਪੈਸੇ ਲੈਂਦੇ, ਲੁੱਟ ਮਾਰ ਰਹੇ ਨੇ, ਜੋ ਲੱਖਾਂ ਰੁਪਈਆ ਇੱਕ ਮਰੀਜ਼ ਤੋਂ ਜਿਹੜਾ ਲੁੱਟ ਲੈਂਦੇ ਨੇ। ਸੋ ਇਸ ਲਈ ਸਰਕਾਰ ਸਿਹਤ ਸੇਵਾਵਾਂ ਦੇ ਸਿਸਟਮ ਜੀ ਫੇਲ ਹੁੰਦੀ ਜਾ ਰਹੀ ਹੈ। ਸੋ ਸਰਕਾਰ ਨੂੰ ਚਾਹੀਦਾ ਇਸ ਵਿਸ਼ੇ ਵੱਲ ਵੀ ਕੰਟਰੋਲ ਕਰੇ। ਔਰ ਜਿਹੜੀਆਂ ਹੋਰ ਬਾਕੀ ਦੀਆਂ ਗੱਲਾਂ, ਟਰਾਂਸਪੋਰਟ ਦਾ ਮਸਲਾ ਜਿਹਾ ਆ ਗਿਆ। ਟਰਾਂਸਪੋਰਟ ਦੇ ਮਸਲੇ ਵਿੱਚ ਇਹ ਹੈ ਕਿ ਟਰਾਂਸਪੋਰਟ ਲੋਕਾਂ ਲਈ ਮੁਹੱਈਆ ਕਰਾਉਣ ਵਾਸਤੇ ਅੱਜ ਜਿਹੜਾ ਹੈਗਾ ਜਿਹੜੀ ਫ੍ਰੀ ਸਵਾਰੀ ਦੀ ਸਹੂਲਤ ਆ ਗਈ, ਉਹਦੇ ਨਾਲ ਕੀ ਹੋ ਗਿਆ ਕਿ ਬੱਸਾਂ ਦੀ ਗਿਣਤੀ ਘੱਟ ਗਈ ਔਰ ਟਰਾਂਸਪੋਰਟ ਜਿਹੜਾ ਹੈਗਾ ਮੁਲਾਜ਼ਮਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਔਰ ਜਿਹੜੀਆਂ ਬਾਕੀ ਦੀਆਂ ਜਿਹੜਾ ਸਿਸਟਮ ਆ ਉਹਦੇ ਨਾਲ ਬੜਾ ਦੁਖਾਂਤ ਹੁੰਦਾ ਜਾ ਰਿਹਾ। ਸਰਕਾਰ ਨੂੰ ਚਾਹੀਦਾ ਕਿ ਇਸ ਵੱਲ ਪੂਰਾ ਧਿਆਨ ਦੇ ਕੇ ਜੇ ਤੁਸੀਂ ਟਰਾਂਸਪੋਰਟ ਤੋਂ ਜਿਹੜਾ ਹੈਗਾ ਪੈਸੇ ਫ੍ਰੀ ਵਾਲੇ ਨੇ, ਉਹ ਪੈਸੇ ਸਰਕਾਰ ਦੇਵੇ ਉਹਨਾਂ ਨੂੰ, ਪੀ ਆਰ ਟੀ ਸੀ ਨੂੰ ਦੇਵੇ, ਪੰਜਾਬ ਰੋਡਵੇਜ਼ ਨੂੰ ਦੇਵੇ, ਤਾਂ ਜੋ ਉਹ ਅਦਾਰੇ ਜਿਹੜੇ ਨੇ ਆਪਣੀਆਂ ਜਿਹੜੀਆਂ ਟਰਾਂਸਪੋਰਟ ਨੂੰ ਚਲਾ ਸਕਣ। ਸੋ ਇਸ ਤਰ੍ਹਾਂ ਦੇ ਦੁਖਾਂਤ ਨਾਲ ਬਹੁਤ ਸਾਰੇ ਅੱਗੇ ਗੱਲ ਚੱਲਦੀ ਜਾ ਰਹੀ ਹੈ। ਸੋ ਮੇਰੀ ਤਾਂ ਇਹ ਨਿਮਰਤਾ ਸਹਿਤ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ, ਜਿਹੜੇ ਪੰਜਾਬ ਦੇ ਮਜ਼ਦੂਰਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ, ਘੱਟੋ ਘੱਟ ਉਜਰਤ ਵਿੱਚ ਵਾਧਾ ਕੀਤਾ ਜਾਵੇ ਔਰ ਜਿਹੜਾ ਨਸ਼ਿਆਂ 'ਤੇ ਕੰਟਰੋਲ ਕੀਤਾ ਜਾਵੇ ਔਰ ਸਿਹਤ ਸੇਵਾਵਾਂ ਵਿੱਚ ਸੁਧਾਰ ਲਿਆਂਦਾ ਜਾਵੇ। ਬਸ।
ਸਰ, ਕੀ ਨਾਮ ਹੈ ਜੀ ਆਪਣਾ?
Sukhwinder Singh, retired D S P, state president, Punjab Police Pension Welfare Association.
ਜੋ ਸਰ ਅੱਜ ਤੁਸੀਂ ਅੱਜ ਪਹੁੰਚੇ ਹੋ ਇੱਥੇ ਮਜ਼ਦੂਰ ਦਿਵਸ ਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ। ਸਰਦਾਰ ਹਰੀ ਸਿੰਘ ਟੌਹੜਾ ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚੋਂ ਆਪਣੇ ਕਰਮਚਾਰੀ ਦਲ ਦੇ ਮੈਂਬਰ ਸਾਹਿਬ ਨੂੰ ਇੱਥੇ ਸੱਦਦੇ ਆ, ਪਟਿਆਲੇ ਵਿੱਚ ਹਰ ਸਾਲ ਮਨਾਉਂਦੇ ਆ। ਹਰੀ ਸਿੰਘ ਟੌਹੜਾ ਜੀ ਦੇ ਸੱਦੇ ਉੱਤੇ ਮੈਂ ਇੱਥੇ ਆਇਆ ਸੀਗਾ ਤੇ ਉਹਨਾਂ ਦਾ ਇਹ ਜਿਹੜਾ ਮ, ਕੰਮ ਆ, ਬਹੁਤ ਸ਼ਲਾਘਾਯੋਗ ਹੈ।